Cambric cotton digital print all over suit ਸਾਢੇ ਤਿੰਨ ਮੀਟਰ ਵੱਡੇ ਪਨੇ ਦੇ ਵਿੱਚ ਰਹੇਗਾ। ਘੇਰੇ ਤੇ ਪੈਚ ਵਰਕ ਦੇ ਨਾਲ ਡਿਜ਼ਾਈਨਰ ਘੇਰਾ ਰੈਡੀ ਕੀਤਾ ਹੋਇਆ, ਲੈਸ ਦਾ ਵਰਕ ਹੈ ਸ਼ਰਟ ਤੇ ਐਂਡ ਇਸ ਦੇ ਨਾਲ ਸ਼ਿਫੋਨ ਦਾ ਦੁਪੱਟਾ ਟਾਈ ਡਾਈ ਰਹੇਗਾ। ਦੁਪੱਟੇ ਦੀ ਕੱਟ ਤੁਹਾਨੂੰ ਢਾਈ ਮੀਟਰ ਮਿਲੇਗੀ, ਪਿਓਰ ਕਾਟਨ ਰਹੇਗਾ। ਸੱਤ ਸੌ ਨੜਿੰਨਵੇਂ ਵਿੱਚ ਬਾਈ ਕਰ ਸਕਦੇ ਹੋ। ਇਹ pure cambric cotton digital print matching suit ਨੇ, ਪਾਕਿਸਤਾਨੀ ਕਲੈਕਸ਼ਨ ਬਾਈ ਰਾਮਟੈਕਸ। ਡਿਜ਼ਾਈਨਰ ਇਸ ਦੇ ਨਾਲ ਬਾਟਮ ਰੈਡੀ ਹੋਈ ਆ ਕੱਟ ਵਰਕ ਦੇ ਨਾਲ, ਪਾਕਿਸਤਾਨੀ ਡਿਜ਼ਾਈਨਰ ਕੱਟ ਵਰਕ ਬਾਟਮ ਆ। ਸ਼ਰਟ ਰਹੇਗੀ ਇੱਕ ਸੌ ਅੱਸੀ ਵੱਡੇ ਪਣੇ ਦੇ ਵਿੱਚ, ਬਾਟਮ ਦੋ ਮੀਟਰ ਪੈਂਟੈਕਸ ਬਾਟਮ ਰਹੇਗੀ ਵਰਕ ਵਾਲੀ। ਇਸ ਦਾ ਜੋ ਪ੍ਰਾਈਸ ਆ ਛੇ ਸੌ ਪੰਜਾਹ। ਇਹਨਾਂ ਸੂਟਾਂ ਵਿੱਚੋਂ ਤੁਸੀਂ ਕੋਈ ਵੀ ਸੂਟ ਸਿਲੈਕਟ ਕਰਕੇ ਛੇ ਸੌ ਪੰਜਾਹ ਦੇ ਵਿੱਚ ਸੂਟ ਤੁਸੀਂ ਘਰ ਬੈਠੇ ਬਾਏ ਕਰ ਸਕਦੇ ਹੋ। WhatsApp number mention, ਉਸ ਤੇ ਸਕਰੀਨਸ਼ਾਟ ਸੈਂਡ ਕਰਕੇ ਤੁਸੀਂ ਆਪਣਾ ਆਰਡਰ ਪਲੇਸ ਕਰ ਸਕਦੇ ਹੋ। ਕੈਸ਼ ਔਨ ਡਿਲੀਵਰੀ ਨਹੀਂ ਹੈ ਜੀ, ਪੇਮੈਂਟ ਐਡਵਾਂਸ ਕਰਨੀ ਪੈਂਦੀ ਆ। ਵਿਦਆਊਟ ਲਾਈਨਿੰਗ ਇਹ ਸੂਟ ਸਟਿਚ ਹੋਣਗੇ, ਬਹੁਤ ਹੀ ਅੱਛਾ ਫਾਈਨ ਫੈਬਰਿਕ ਰਹੇਗਾ। ਆਪਾਂ ਲਾਸਟ ਤੱਕ ਤੁਸੀਂ ਵੀਡੀਓ ਨੂੰ ਜ਼ਰੂਰ ਦੇਖਣਾ। ਇਸ ਦੇ ਵਿੱਚ ਆਪਾਂ ਤਿੰਨ ਸੂਟਾਂ ਵਾਲੀ ਆਫਰ ਵੀ ਐਡ ਕੀਤੀ ਹੋਈ ਆ। ਹਰ ਰੋਜ਼ ਆਪਾਂ ਨਵੇਂ ਪ੍ਰਿੰਟ ਲੈ ਕੇ ਆਉਣੇ ਔਰ ਨਵੇਂ ਹੀ ਡਿਜ਼ਾਈਨਰ ਸੂਟ ਆਪਾਂ ਲੈ ਕੇ ਆਉਣੇ ਆ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਢਾਈ metre cambric cotton digital printed shirt ਰਹੇਗੀ। ਫਰੰਟ ਤੇ ਤੁਸੀਂ ਥ੍ਰੈਡ ਵਰਕ ਦੇਖ ਸਕਦੇ ਹੋ, ਇਹ ਲੈਸ ਵਰਕ ਨਹੀਂ ਹੈ। ਬਾਟਮ ਤੇ ਵਰਕ ਰਹੇਗਾ, ਪ੍ਰਿੰਟਡ ਬਾਟਮ ਮਿਲੇਗੀ ਢਾਈ ਮੀਟਰ ਸ਼ੈਡੋ ਪ੍ਰਿੰਟ ਵਾਲੀ, ਸਵਾ ਦੋ ਮੀਟਰ ਇਸ ਦੇ ਨਾਲ ਮਸਲੀਨ ਦਾ ਦੁਪੱਟਾ। ਸੱਤ ਸੌ ਨੜਿੰਨਵੇਂ ਵਿੱਚ ਇਹ ਵੀ ਸੂਟ ਤੁਸੀਂ ਬਾਈ ਕਰ ਸਕਦੇ ਹੋ। ਸਾਢੇ ਤਿੰਨ ਮੀਟਰ ਵੱਡੇ ਪਣੇ ਦੇ ਵਿੱਚ ਕੈਮਰਿਕ ਕਾਟਨ ਦਾ ਸੂਟ ਰਹੇਗਾ। ਦੁਪੱਟਾ ਇਸ ਦੇ ਨਾਲ ਸਵਾ ਦੋ ਮੀਟਰ ਮਿਲੇਗਾ ਮਸਲੀਨ ਦਾ, ਡਿਜ਼ਾਈਨਰ ਦੁਪੱਟਾ ਰੈਡੀ ਹੋਇਆ। ਛੇ ਸੌ ਨੜਿੰਨਵੇਂ ਵਿੱਚ ਤੁਸੀਂ ਬਾਈ ਕਰ ਸਕਦੇ ਹੋ। ਲਓ ਜੀ, ਫਿਰ ਤੋਂ ਦੁਬਾਰਾ ਤਿੰਨ ਸੂਟਾਂ ਵਾਲੀ ਆਫਰ ਆ ਗਈ ਹੈ ਔਰ ਇਸ ਦੇ ਵਿੱਚ ਨਿਊ ਪ੍ਰਿੰਟ ਐਡ ਕੀਤੇ ਨੇ, ਨਵੇਂ-ਨਵੇਂ ਰੰਗਾਂ ਦੇ ਵਿੱਚ, ਨਵੇਂ ਪ੍ਰਿੰਟਾਂ ਦੇ ਨਾਲ। ਆਪਾਂ ਤਿੰਨ ਸੂਟ ਤੁਸੀਂ ਬਾਈ ਕਰ ਸਕਦੇ। ਇਹਨਾਂ ਚ ਕੋਈ ਵੀ ਤਿੰਨ ਸੂਟ ਸਿਲੈਕਟ ਕਰੋ ਇੱਕ ਹਜ਼ਾਰ ਪੰਜਾਹ ਵਿੱਚ। ਫਾਈਨ ਕੁਆਲਿਟੀ ਦੀ ਕਾਟਨ ਰਿਓਨ ਪ੍ਰਿੰਟਡ ਸ਼ਰਟ ਰਹੇਗੀ ਇੱਕ ਸੌ ਪਚੱਤਰ ਵੱਡੇ ਪਣੇ ਦੇ ਵਿੱਚ, ਪਲੇਨ ਕਾਟਨ ਰਿਓਨ ਦੀ ਬਾਟਮ ਰਹੇਗੀ ਢਾਈ ਮੀਟਰ ਨਾਰਮਲ ਪਣੇ ਦੇ ਵਿੱਚ। ਵਿਦਆਊਟ ਦੁਪੱਟਾ ਸੂਟ ਮਿਲਣਗੇ। ਇੱਕ ਹਜ਼ਾਰ ਪੰਜਾਹ ਵਿੱਚ ਤੁਸੀਂ ਇਹ ਤਿੰਨ ਸੂਟ ਸਿਲੈਕਟ ਕਰ ਸਕਦੇ ਹੋ। ਇਹਨਾਂ ਦੇ ਵਿੱਚੋਂ ਸਕਰੀਨਸ਼ਾਟ ਲੈ ਕੇ ਆਰਡਰ ਕਰ ਸਕਦੇ ਹੋ। ਇਹਨਾਂ ਤੇ ਵੀ ਲਾਈਨਿੰਗ ਦੀ ਕੋਈ ਨੀਡ ਨਹੀਂ ਹੈ। ਨਵੇਂ ਪ੍ਰਿੰਟ ਐਡ ਕੀਤੇ ਨੇ, ਜਲਦੀ ਤੋਂ ਜਲਦੀ ਤੁਸੀਂ ਇਹਨਾਂ ਦਾ ਆਰਡਰ ਕਰ ਸਕਦੇ ਹੋ। ਨੈਕਸਟ ਜੋ ਰਹਿਣਗੇ, ਫਰੋਕ ਸੂਟ ਰਹਿਣਗੇ ਆਪਣੇ ਕੋਲ। ਸਾਢੇ ਤਿੰਨ ਮੀਟਰ ਵੱਡੇ ਪਣੇ ਦੇ ਵਿੱਚ ਰਿਓਨ ਕਾਟਨ ਰਹੇਗਾ। ਤੁਸੀਂ ਪੰਜਾਬੀ ਸੂਟ ਵੀ ਰੈਡੀ ਕਰ ਸਕਦੇ ਹੋ, ਫਰੋਕ ਸੂਟ ਵੀ ਤੁਸੀਂ ਰੈਡੀ ਕਰ ਕਰ ਸਕਦੇ ਹੋ। ਇਹਨਾਂ ਨੂੰ ਪੰਜ ਸੌ ਨੜਿੰਨਵੇਂ ਵਿੱਚ ਤੁਸੀਂ ਕੋਈ ਵੀ ਇਸ ਵਿੱਚੋਂ ਤੁਸੀਂ ਬਾਈ ਕਰ ਸਕਦੇ ਹੋ। ਵਿਦਆਊਟ ਦੁਪੱਟਾ ਰਹਿਣਗੇ। ਵੀਡੀਓ ਨੂੰ ਐਂਡ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।